ਚਮਚਮਾਉਂਦੀ ਇਹ ਨਵੀਂ ਕਾਰ ਗੁਰੂ ਘਰ ਦੇ ਵਜ਼ੀਰ ਨੂੰ ਤੋਹਫੇ ਵਜੋਂ ਦਿੱਤੀ ਗਈ ਹੈ। ਮਲੇਰਕੋਟਲਾ ਦੇ ਪਿੰਡ ਸੰਗਾਲਾ ਦੇ ਗੁਰਦੁਆਰਾ ਸਾਹਿਬ 'ਚ ਕਰੀਬ 2.5 ਦਹਾਕੇ ਤੋਂ ਗੁਰੂ ਕੇ ਵਜ਼ੀਰ ਵਜੋਂ ਸੇਵਾ ਨਿਭਾ ਰਹੇ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਤੋਂ ਪ੍ਰਭਾਵਿਤ ਹੋ ਕੇ ਅਮਰੀਕਾ 'ਚ ਰਹਿੰਦੇ ਪਿੰਡ ਦੇ ਹੀ ਇੱਕ NRI ਵੀਰ ਵੱਲੋਂ ਇਹ ਸੇਵਾ ਕੀਤੀ ਗਈ ਹੈ। ਗੁਰਦੁਆਰਾ ਕਮੇਟੀ ਦੇ ਮੈਂਬਰਾਂ ਦੇ ਮੁਤਾਬਕ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਗੁਲਜ਼ਾਰ ਸਿੰਘ ਨੇ ਕਦੇ ਵੀ ਆਪਣੀ ਡਿਊਟੀ 'ਚ ਕੁਤਾਹੀ ਨਹੀਂ ਕੀਤੀ ਤੇ ਸਮੂਹ ਪਿੰਡ ਵਾਸੀਆਂ ਨੂੰ ਗੁਰੂ ਘਰ ਨਾਲ ਜੋੜਨ ਦੇ ਅਣਥੱਕ ਉਪਰਾਲੇ ਕੀਤੇ ਨੇ, ਜਿਸ ਸਦਕਾ ਅੱਜ ਉਹਨਾਂ ਦਾ ਗੱਡੀ ਦੀ ਚਾਬੀ ਦੇ ਕੇ ਸਨਮਾਨ ਕੀਤਾ ਗਿਆ ਹੈ। ਉਹਨਾਂ ਦੱਸਿਆ, ਜਿਸ NRI ਵੀਰ ਨੇ ਗੱਡੀ ਦਿੱਤੀ ਹੈ, ਉਸਨੇ ਕਾਰ ਵਿੱਚ ਪੈਟਰੋਲ ਪਵਾਉਣ ਦੀ ਜ਼ਿੰਮੇਵਾਰੀ ਵੀ ਆਪ ਹੀ ਲਈ ਹੈ, ਤਾਂ ਜੋ ਗ੍ਰੰਥੀ ਸਿੰਘ ਤੇ ਹੋਰ ਵਾਧੂ ਮਾਲੀ ਬੋਝ ਨਾ ਪਏ। ਨਾਲ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੇ ਹੋਰਨਾਂ ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ ਵੀ ਗ੍ਰੰਥੀ ਸਿੰਘ ਦੀ ਸੰਭਾਲ ਕਰਨ ਦੀ ਅਪੀਲ ਕੀਤੀ ਹੈ।
ਇੱਥੋਂ ਦੀ ਸੰਗਤ ਤੇ ਸਾਰਾ ਇਲਾਕਾ ਇਹਨਾਂ ਦੀਆਂ ਸੇਵਾਵਾਂ ਤੋਂ ਖੁਸ਼ ਹੈ। ਸਰਦਾਰ ਨਿਰਭੈ ਸਿੰਘ ਜੀ ਜੋ ਪਹਿਲਾਂ ਤੋਂ ਹੀ ਇਹਨਾਂ ਦੇ ਨਾਲ ਪੂਰਾ ਪਿਆਰ ਰੱਖਦੇ ਨੇ, ਉਹਨਾਂ ਨੇ ਆਪਣੇ ਛੋਟੇ ਵੀਰ ਨੂੰ ਨਿਰਭੈ ਸਿੰਘ ਜੀ ਨੇ ਗੱਡੀ ਭੇਟ ਕੀਤੀ ਹੈ ਤਾਂ ਜੋ ਗ੍ਰੰਥੀ ਸਿੰਘ ਦਾ ਬਣਦਾ ਮਾਣ ਸਨਮਾਨ ਹੋ ਸਕੇ। ਹੋਰ ਵੀ ਮੈਂ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਤੇ ਜਿੱਥੇ ਜਿੱਥੇ ਗ੍ਰੰਥੀ ਸਾਹਿਬਾਨ ਬੈਠੇ ਨੇ ਗੁਰੂ ਘਰਾਂ ਦੇ ਵਿੱਚ, ਉਹਨਾਂ ਦੀਆਂ ਸੇਵਾਵਾਂ ਦਾ ਜਿਹੜਾ ਮਿਆਰ ਸੀ ਬਹੁਤ ਡਿੱਗ ਚੁੱਕਾ ਸੀਗਾ, ਪਰ ਜਦੋਂ ਤੋਂ ਹੁਣ ਇਸ ਤਰ੍ਹਾਂ ਦੇ ਸਾਡੇ ਵੀਰ ਉਪਰਾਲੇ ਕਰਨ ਲੱਗੇ ਨੇ NRI ਤੋਂ ਗ੍ਰੰਥੀ ਸਿੰਘ ਤਨ ਮਨ ਨਾਲ ਸੇਵਾ ਕਰਨਗੇ।
ਬਾਬਾ ਗੁਲਜ਼ਾਰ ਸਿੰਘ ਜੀ ਨੂੰ ਗੱਡੀ ਭੇਟ ਕੀਤੀ ਹੈ ਸਰਦਾਰ ਨਿਰਭੈ ਸਿੰਘ ਦਿਓਲ ਸਾਹਿਬ ਨੇ USA ਤੋਂ। ਸਾਡੇ ਛੋਟੇ ਵੀਰ ਨੇ ਸਰਦਾਰ ਨਿਰਭੈ ਸਿੰਘ ਦਿਓਲ ਜੀ, ਵੱਡੇ ਲੰਮੇ ਸਮੇਂ ਤੋਂ USA ਵਿੱਚ ਗਏ ਨੇ। ਉਹਨਾਂ ਨੇ ਰਾਤ ਜਦੋਂ ਗੱਡੀ ਅਸੀਂ ਲੈ ਕੇ ਆਏ ਤਾਂ ਉਹਨਾਂ ਨੇ ਇਹ ਵੀ ਗੱਲ ਕੀਤੀ ਮੇਰੇ ਨਾਲ ਫੋਨ ਤੇ, ਕਹਿੰਦਾ ਡਾਕਟਰ ਸਾਹਿਬ, ਬਾਬਾ ਜੀ ਦੀ ਤਨਖਾਹ ਦੇ ਨਾਲ ਤਾਂ ਗੱਡੀ ਚੱਲਣੀ ਨਹੀਂ ਹੈਗੀ। ਕਹਿੰਦਾ ਡਾਕਟਰ ਸਾਹਿਬ, ਪੈਟਰੋਲ ਪੰਪ ਦੇ ਉੱਪਰ ਜਾ ਕੇ ਟੈਂਕੀ ਫੁੱਲ, ਜਦੋਂ ਤੁਹਾਨੂੰ ਲੱਗੇ ਵੀ ਗੱਡੀ ਦੀ ਅੱਜ ਟੈਂਕੀ ਖਾਲੀ ਹੋਊਗੀ, ਨਾਲ ਦੀ ਨਾਲ ਟੈਂਕੀ ਫੁੱਲ ਕਰਾ ਲੈਣੀ ਹੈ। ਉਹਦੀਆਂ ਵੀ ਤੇਲ ਦੀਆਂ ਸੇਵਾਵਾਂ ਸਾਡੇ ਵੀਰ ਨੇ ਇਹ ਗੱਲ ਕਹੀ ਆ ਵੀ ਤੇਲ ਵੀ ਮੈਂ ਪਵਾ ਕੇ ਦੇਣਾ ਜਿੰਨਾ ਵੀ ਡੀਜ਼ਲ ਪੈਟਰੋਲ ਲੱਗੂ। ਬਹੁਤ ਵਧੀਆ ਉਪਰਾਲਾ ਜੀ ਜਿਹੜਾ ਸਾਡੇ ਵੀਰ ਨੇ ਕੀਤਾ, ਨਿਰਭੈ ਸਿੰਘ ਦਿਓਲ ਨੇ।
ਤੋਹਫੇ 'ਚ ਮਿਲੀ ਕਾਰ ਸੰਬੰਧੀ ਗੁਰੂ ਘਰ ਦੇ ਵਜ਼ੀਰ ਗੁਲਜ਼ਾਰ ਸਿੰਘ ਨੇ ਗੁਰਦੁਆਰਾ ਕਮੇਟੀ ਤੇ NRI ਵੀਰ ਸਣੇ ਸਮੂਹ ਪਿੰਡ ਵਾਸੀਆਂ ਦਾ ਇਹ ਸਨਮਾਨ ਦੇਣ ਲਈ ਧੰਨਵਾਦ ਕੀਤਾ ਹੈ। ਨਾਲ ਹੀ ਉਹਨਾਂ ਕਿਹਾ ਕਿ ਗੁਰੂ ਘਰ ਦੇ ਗ੍ਰੰਥੀਆਂ ਦੀ ਸਾਰ ਨਾ ਲਏ ਜਾਣ ਕਾਰਨ ਅੱਜ ਗ੍ਰੰਥੀ ਸਿੰਘ ਪਾਠ ਕਰਨ ਦੀ ਸੇਵਾ ਛੱਡ ਰਹੇ ਨੇ, ਪਰ ਜੇ ਇਸੇ ਤਰ੍ਹਾਂ ਹੋਰਨਾਂ ਗੁਰਘਰਾਂ ਦੇ ਵਜ਼ੀਰਾਂ ਨੂੰ ਸਨਮਾਨ ਮਿਲੇ ਤਾਂ ਉਹ ਵੀ ਗੁਰੂ ਦੀ ਵਜ਼ੀਰੀ ਪੂਰੇ ਤਨਦੇਹੀ ਦੇ ਨਾਲ ਨਿਭਾਉਣਗੇ।
ਜੋ ਅੱਜ ਮੈਨੂੰ ਗੱਡੀ ਭੇਟ ਕੀਤੀ ਗਈ ਹੈ, ਜਥੇਦਾਰ ਸਰਦਾਰ ਮੁਕੰਦ ਸਿੰਘ, ਉਹਨਾਂ ਦੇ ਸੁਪੁੱਤਰ ਸਰਦਾਰ ਨਿਰਭੈ ਸਿੰਘ US ਦੇ ਵਿੱਚ ਜੋ ਲੰਬੇ ਸਮੇਂ ਤੋਂ ਰਹਿੰਦੇ ਨੇ, ਉਹਨਾਂ ਨੇ ਗੱਡੀ ਦੀ ਸੇਵਾ ਕੀਤੀ ਹੈ ਜੀ, ਮੈਨੂੰ ਗੱਡੀ ਲੈ ਕੇ ਦਿੱਤੀ ਹੈ।
ਤੇ ਮੈਂ ਭਾਈ ਨਿਰਭੈ ਸਿੰਘ, ਉਹਨਾਂ ਦੇ ਭਰਾ ਚਮਕੌਰ ਸਿੰਘ, ਭਾਈ ਲੱਖਾ ਸਿੰਘ, ਸਾਰਿਆਂ ਦਾ ਧੰਨਵਾਦ ਕਰਦਾ। ਗ੍ਰੰਥੀ ਸਿੰਘਾਂ ਦੀ ਪੁੱਛ ਹੋਣੀ ਚਾਹੀਦੀ ਹੈ ਜੀ, ਕਿਉਂਕਿ ਇੱਕ ਪਾਸੇ ਤਾਂ ਅਸੀਂ ਗੁਰੂ ਦੇ ਵਜ਼ੀਰ ਕਹਿੰਦੇ ਆਂਗੇ ਗ੍ਰੰਥੀਆਂ ਨੂੰ, ਇੱਕ ਪਾਸੇ ਅਸੀਂ ਗ੍ਰੰਥੀਆਂ ਨੂੰ ਕੁਛ ਮਾਨ ਸਨਮਾਨ ਨਹੀਂ ਦਿੰਦੇ ਜੀ। ਜਦੋਂ ਗ੍ਰੰਥੀ ਨੂੰ ਮਾਨ ਸਨਮਾਨ ਨਹੀਂ ਮਿਲਦਾ ਤੇ ਬਹੁਤ ਗ੍ਰੰਥੀ ਨੇ ਜਿਹੜੇ ਇਹ ਲਾਈਨ ਦੇ ਵਿੱਚੋਂ ਹਟੀ ਜਾਂਦੇ ਨੇ ਜੀ, ਪਾਠ ਕਰਨ ਨੂੰ ਹਟ ਗਏ, ਕਿਉਂਕਿ ਨਵਾਂ ਕੋਈ ਗ੍ਰੰਥੀ ਨਹੀਂ ਬਣਦਾ। ਜੇਕਰ ਗ੍ਰੰਥੀਆਂ ਦੀ ਦੇਖਭਾਲ ਹੋਵੇਗੀ, ਗ੍ਰੰਥੀਆਂ ਦਾ ਮਾਨ ਸਨਮਾਨ ਗ੍ਰੰਥੀਆਂ ਨੂੰ ਬਣਦਾ ਮਿਲੂਗਾ, ਤਾਂ ਨਵੇਂ ਵੀ ਗ੍ਰੰਥੀ ਬਣਨਗੇ, ਜਿਹੜੇ ਗ੍ਰੰਥੀ ਹੈਗੇ ਨੇ ਉਹ ਵੀ ਗੁਰੂ ਮਹਾਰਾਜ ਦੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਣਗੇ।
ਸੋ ਵਾਕਈ ਹੀ ਪਿੰਡ ਸੰਗਾਲਾ ਦੀ ਗੁਰਦੁਆਰਾ ਕਮੇਟੀ ਅਤੇ NRI ਵੀਰ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ ਤੇ ਇਸੇ ਤਰ੍ਹਾਂ ਹੋਰਨਾਂ ਗੁਰਦੁਆਰਾ ਕਮੇਟੀਆਂ ਨੂੰ ਵੀ ਗ੍ਰੰਥੀ ਸਿੰਘਾਂ ਦੀ ਸੰਭਾਲ ਲਈ ਉਪਰਾਲੇ ਕਰਨੇ ਚਾਹੀਦੇ ਨੇ, ਤਾਂ ਜੋ ਗੁਰੂ ਘਰ ਦੇ ਵਜ਼ੀਰ ਆਪਣੀਆਂ ਦੁਨਿਆਵੀ ਲੋੜਾਂ ਤੋਂ ਉੱਤੇ ਉੱਠ ਕੇ ਗੁਰ ਘਰਾਂ 'ਚ ਸਿੱਖੀ ਦਾ ਸੁਚੱਜੇ ਢੰਗ ਨਾਲ ਪ੍ਰਚਾਰ ਕਰ ਸਕਣ।